ਮੈਂ ਸਬ ਗੁਰਦੁਰੇ ਸਾਹਿਬ ਗਰੰਤ ਸਿੰਘ ਦੀ ਸੇਵਾ ਨਿਭਾ ਰਿਹਾ ਜੀ ਜਦੋਂ ਸਵੇਰੇ ਅਮਰਤ ਵੇਲੇ ਆਣ ਕੇ ਗੁਰਦੁਰਾ ਸਾਹਿਬ ਦਾ ਦਰਵਾਜ਼ਾ ਖੋਲਿਆ ਬਾਹਰ ਗੇਟ ਗੇਟ ਖੋਲ ਕੇ ਜਦੋਂ ਅੰਦਰ ਆਏ ਤੇ ਅੰਦਰਲੇ ਤਾਲੇ ਟੁੱਟੇ ਹੋਏ ਸੀਗੇ ਫਿਰ ਅੰਦਰ ਜਦੋਂ ਜਾ ਕੇ ਵੇਖਿਆ ਤੇ ਗੋਲਕ ਟੁੱਟੀ ਹੋਈ ਸੀ ਗੋਲਕ ਦੇ ਵਿੱਚ ਜਿੰਨੀ ਵੀ ਮਾਇਆ ਸੀਗੀ ਉਹ ਸਾਰੀ ਦੀ ਸਾਰੀ ਲੈ ਗਏ ਇਹ ਤਕਰੀਬਨ ਸਵੇਰੇ ਕੋਈ ਰਾਤ ਦੀ ਘਟਨਾ ਹੋਈ ਹੈ ਜੀ 1 ਵਜੇ ਦੇ ਲਗਭਗ ਦੀ ਉਸ ਤੋਂ ਬਾਅਦ ਅਮਰਤ ਵੇਲੇ ਜਦੋਂ ਸੰਗਤ ਆਈ ਅਸੀਂ ਫਿਰ ਇਕੱਠੇ ਹੋ ਕੇ ਥਾਣਾ ਫਤੇਗੜ ਚੂੜੀਆਂ ਚ ਇਸ ਗੱਲ ਦੀ ਜਾਣਕਾਰੀ ਦੇ ਆਏ ਜੀ ਤੇ ਅਸੀਂ ਚਾਹੁੰਦੇ ਆ ਕਿ ਗੁਰੂ ਘਰ ਦੀ ਜਿਹੜੀ ਮਾਇਆ ਹੈ ਉਹ ਗੁਰੂ ਘਰ ਨੂੰ ਮਿਲ ਜਾਵੇ ਬਾਕੀ ਜਿਨਨੇ ਮਦਦ ਭਾਗਾ ਕੰਮ ਕੀਤਾ ਏ ਪਰਮਾਤਮਾ ਨੂੰ ਸਮਤ ਭਗਿਸ਼ਿਸ਼ ਕਰੇ ਤੇ ਉਤੇ ਬੰਦ ਦੀ ਕਾਰਵਾਈ ਹੋਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੰਦਾਜ਼ਨ ਦੀ ਲਗਭਗ ਲੱਖ ਦੇ ਲੱਗੇ ਆਏ ਸੀ ਤੇ ਪੁਲਿਸ ਵਾਲਾ ਕੋਈ ਕਾਰਵਾਈ ਕੀਤੀ ਗਈ ਹਾਂਜੀ ਆਏ ਸੀ ਹੁਣੇ ਮੁਲਾਜ਼ਮ ਆਏ ਸੀਗੇ ਸਵੇਰੇ ਵੀ ਆਏ ਸੀ ਉਹ ਕਾਰਵਾਈ ਕਰ ਰਹੇ ਨੇ ਜੀ ਭਰੋਸਾ ਦੇ ਰਹੇ ਨੇ ਕਿ ਅਸੀਂ ਜਲਦੀ ਤੋਂ ਜਲਦੀ ਹੱਲ ਕਰਾਂਗੇ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ 10ਰਦੇਵ ਸਿੰਘ ਨੇ ਜਾ ਸਵੇਰੇ ਜੀ 1.5 ਵਜੇ ਦੇ ਗੇਟ ਦੇ ਵਿੱਚ ਬਾਬਾ ਜੀ ਵੱਲੋਂ ਫੋਨ ਕੀਤਾ ਗਿਆ ਕਿ ਗੁਰਦੁਆਰੇ ਜਿਹੜੀ ਆ ਪੀਆ ਮਦਪਾਗੀ ਜਿਹੜੀ ਘਟਨਾ ਜਿਹੜੀ ਵਾਪਰ ਗਈ ਆ ਤੇ ਸਵੇਰੇ ਜਦੋਂ ਗੁਰਦੁਆਰੇ ਵਿੱਚ ਸਾਰੀ ਸੰਗਤ ਇਕੱਠੀ ਹੋਈ ਹੈ ਜਦੋਂ ਆਣ ਕੇ ਵੇਖਿਆ ਗਿਆ ਆ ਤੇ ਉਹਦੇ ਵੱਲੋਂ ਜਿਹੜੇ ਵੀ ਜਿੰਨੇ ਕੀਤੀ ਹੈ ਮਦਪਾਗੀ ਕਰਨਾ ਉਹਦੇ ਵੱਲੋਂ ਜਿਹੜਾ ਦਰਵਾਜ਼ਾ ਮੇਨ ਜਿਹੜਾ ਉੱਪਰ ਨਿਆ ਗਿਆ ਆ ਭਨ ਕੇ ਜਿਹੜਾ ਆ ਉਹ ਅੰਦਰ ਜਾ ਕੇ ਜਿਹੜੀ ਗੋਲ ਕੇ ਆਉ ਭਨੀ ਗਈ ਆ ਤੋ ਜਿਹੜੀ ਵਿੱਚੋਂ ਦੇ ਮਾਇਆ ਜਿਹੜੀ ਉਹ ਸਾਰੀ ਉਹ ਕੱਢੀ ਗਈ। ਸੀਸੀਟੀਵੀ ਚ ਵੀ ਹਾਂਜੀ ਸੀ ਸੀ ਹਾਂਜੀ ਅ디 ਸੀਸੀਟੀਵੀ ਦੇ ਚ ਸਾਰੀ ਜੜੀ ਉਹਦੀ ਕਵਰੇਜ ਹੋਈ ਹੈ। ਕੋਈ ਆ ਗੱਲ ਲੱਗਦਾ ਪਛਾਣ। ਅਜੇ ਨਹੀਂ ਉਹਦਾ ਮੂੰਹ ਸਾਰਾ ਕਵਰੇਜ ਜੀ। ਤੇ ਵੀ ਉਹਦੀ ਜਿਹੜੀ ਪਛਾਣ ਆ ਸਿਰਫ ਥੋੜੇ ਬੋਦੇ ਇਹਦੇ ਕੱਪੜਿਆਂ ਤੋਂ ਤੌਰ ਤੋਂ ਆ ਬਾਕੀ ਪੁਲਿਸ ਜਿਹੜੀ ਆਪਣੀ ਕਾਰਵਾਈ ਕਰਨ ਦੀ।